ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡੇ ਸਾਰਿਆਂ ਦਾ ਸਾਡੇ channel official Arvinder Singh vlogs ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦਾ ਹੈ ਦਿਨ ਸੋਲਾਂ ਜਨਵਰੀ ਤੇ ਅੱਜ ਆਪਣੇ ਬਠਿੰਡੇ ਸ਼ਹਿਰ ਦੇ ਵਿੱਚ ਕਿਲ੍ਹਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਸ਼ਹਿਰ ਦੀਆਂ ਪ੍ਰਭਾਤ ਫੇਰੀਆਂ ਇਕੱਠੀਆਂ ਹੋ ਰਹੀਆਂ ਨੇ। ਸੋ ਜਿਹੜਾ ਇਹ vlog ਹੈ ਇਹ ਸ਼ੂਟ ਹੋ ਰਿਹਾ ਸਾਢੇ ਪੰਜ ਵਜੇ। ਠੰਡ ਬਹੁਤ ਜ਼ਿਆਦਾ ਹੈ, ਸੋ ਆਪਾਂ ਇਸ ਤੋਂ ਬਾਅਦ ਚੱਲਾਂਗੇ ਕਿਲ੍ਹਾ ਸਾਹਿਬ ਗੁਰਦੁਆਰਾ ਸਾਹਿਬ। ਤੇ ਨਾਲ ਤੁਹਾਨੂੰ ਦਿਖਾਵਾਂਗੇ ਕਿ ਅੱਜ ਠੰਡ ਦੇ ਵਿੱਚ ਸੰਗਤ ਕਿੰਨੀ ਉਤਸ਼ਾਹਿਤ ਹੈ ਤੇ ਸੇਵਾ ਕਰ ਰਹੀ ਹੈ ਜੀ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਕਿਲ੍ਹਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਸਮਾਂ ਹੋ ਚੁੱਕਿਆ ਹੈ ਸਾਢੇ ਪੰਜ ਦਾ ਤੇ ਅੱਜ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਕਿਲ੍ਹਾ ਸਾਹਿਬ ਪ੍ਰਭਾਤ ਫੇਰੀ ਇਕੱਠੇ ਹੋ ਰਹੀਆਂ। ਭਾਵੇਂ ਕਿ ਠੰਡ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਬਹੁਤ ਸੰਗਤ ਉਤਸ਼ਾਹ ਹੈ। ਧੁੰਦ ਪੂਰੀ ਹੈ ਇਸ ਟਾਈਮ ਫੁੱਲ, ਤੁਸੀਂ ਦੇਖ ਸਕਦੇ ਹੋ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਸੰਗਤਾਂ ਜੋ ਕਿ ਇਸ ਟਾਈਮ ਸੇਵਾ ਨਿਭਾ ਰਹੀਆਂ ਨੇ।
ਕਿਰਪਾ ਆਪਣੇ ਕਰ ਰਾਖੇ, ਮਾਤ ਪਿਤਾ ਜਿਉ ਪਾਲਾ, ਮਾਤ ਪਿਤਾ ਜਿਉ ਪਾਲਾ। ਮਾਤ।
ਠੰਡ ਦਾ ਪੂਰਾ ਮਾਹੌਲ ਹੈ ਇਸ ਟਾਈਮ ਤੇ ਇਸ ਟਾਈਮ ਅਸੀਂ ਕਿਲ੍ਹਾ ਸਾਹਿਬ ਪਹੁੰਚ ਚੁੱਕੇ ਹਾਂ। ਸੋ ਅੱਗੇ ਦਾ ਸੀਨ ਤੁਹਾਨੂੰ ਦਿਖਾਉਂਦੇ ਹਾਂ। ਅਗਲੇ ਪਾਸੇ ਉੱਧਰ ਪ੍ਰਭਾਤ ਫੇਰੀਆਂ ਇਕੱਠੀਆਂ ਹੋ ਰਹੀਆਂ ਨੇ।
ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਵਡ ਭਾਗੀ ਸਤਿਗੁਰ ਪਾਇਆ, ਜਿਨ ਜਮ ਕਾ ਪੰਥ ਮਿਟਾਇਆ। ਹਰ ਭਗਤ।
ਸੋ ਇਹ ਜੋੜਾ ਘਰ ਹੈ ਜੀ, ਜਿੱਥੇ ਕਿ ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜੋੜਿਆਂ ਦੀ ਸੇਵਾ ਕਰਦੇ ਨੇ, ਪਾਲਿਸ਼ ਕਰਦੇ ਨੇ। ਸੋ ਇਹਨਾਂ ਨੂੰ ਦੇਖ ਕੇ ਵੀ ਬੜੀ ਰੂਹ ਖੁਸ਼ ਹੋ ਜਾਂਦੀ ਹੈ ਕਿ ਜੋ ਸੰਗਤ ਇੱਥੇ ਸੁਬਾਹ ਸਵੇਰੇ ਆ ਕੇ ਤੇ ਸੇਵਾ ਕਰਦੇ ਨੇ। ਆਜੋ ਜੀ, ਆਜੋ।
ਨਾਨਕ ਕਰਕੇ ਗੋਲੇ। ਧਨਾਸਰੀ ਮਹੱਲਾ ਪੰਜਵਾਂ। ਪੂਜਾ ਵਰਤ ਤਿਲਕ ਇਸਨਾਨਾ ਪੁੰਨ ਦਾਨ ਬਹੁ ਦੇਨ। ਕਹੂੰ ਨ ਭੀਜੈ ਸੰਜਮ ਸੁਆਮੀ ਬੋਲੇ ਮੀਠੇ ਬੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੈ ਸਭ ਤਾ ਕਉ ਬਿਖਮ ਨ ਜਾਈ ਲੈਨ। ਜਾ ਰਹਾਉ। ਜਾਪ ਤਾਪ ਭ੍ਰਮਨ ਬਸੁਧਾ ਕਰ ਉਰਦ ਤਾਪ ਲੈ ਗੈਨ। ਇਹ ਬਿਧ ਨਹਿ ਪਤੀਆ ਨੋ ਠਾਕੁਰ।
ਸੋ waheguru ji, ਇਹ ਹੈ ਕਿਲ੍ਹਾ ਸਾਹਿਬ ਦਾ ਗਰਾਊਂਡ, ਜਿੱਥੇ ਕਿ ਪ੍ਰਭਾਤ ਫੇਰੀਆਂ ਇਕੱਠੀਆਂ ਹੋ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਜੀ ਸਮੂਹ ਸੰਗਤ ਵੱਲੋਂ kirtan ਦੀ ਆਰੰਭਤਾ ਹੋ ਰਹੀ ਹੈ।
ਸੋ ਸੰਗਤ
ਸੰਗਤ ਇਸੇ ਤਰ੍ਹਾਂ ਸਜੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਅਕਾਲ।
ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂਰੀ ਨਾਵੈ। ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂਰੀ ਨਾਵੈ। ਹਰਿ ਅੰਮ੍ਰਿਤ ਬਾਣੀ ਗਾਵੈ, ਸਾਧਾਂ ਕੀ ਧੂਰੀ ਨਾਵੈ। ਹਰਿ ਅੰਮ੍ਰਿਤ ਬਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ। ਸੋ ਗੁਰਦੁਆਰਾ ਸਿੰਘ ਸਭਾ ਤੋਂ ਭਾਈ ਤੇਜਾ ਸਿੰਘ ਜੀ ਸੰਗਤ ਲੈ ਕੇ ਪਹੁੰਚੇ ਹਨ। ਬੇਨਤੀ ਹੈ ਕਿ kirtan ਦੀ ਆਰੰਭਤਾ ਕੀਤੀ ਜਾਵੇ। ਭਾਈ ਤੇਜਾ ਸਿੰਘ ਜੀ ਗੁਰਦੁਆਰਾ ਸਿੰਘ ਸਭਾ ਤੋਂ ਸੰਗਤ ਲੈ ਕੇ ਪਹੁੰਚੇ ਹਨ, ਸੋ ਸ਼ਬਦ ਦੀ ਹਾਜ਼ਰੀ ਭਰਨ।
ਲਓ ਜੀ, ਦਿਨ ਚੜ੍ਹ ਚੁੱਕਿਆ, ਸਮਾਂ ਇਸ ਟਾਈਮ ਅੱਠ ਵੱਜ ਚੁੱਕੇ ਨੇ ਜੀ ਤੇ ਧੁੰਦ ਅੱਜ ਪੂਰੀ ਜ਼ਬਰਦਸਤ ਹੈ। ਸੋ ਹੁਣ ਹਜੇ ਸਮਾਪਤੀ ਤਾਂ ਨਹੀਂ ਹੋਈ, ਪਰ ਅਸੀਂ ਇਸ ਟਾਈਮ ਚਾਹ ਪੀਣ ਜਾ ਰਹੇ ਹਾਂ। ਸੋ ਉੱਪਰ ਚੱਲਦੇ ਹਾਂ, ਚਾਹ ਪੀਵਾਂਗੇ। ਸੋ ਇਹ ਆਪਣਾ ਸੋ ਇੱਥੇ ਕੱਲ੍ਹ ਦੇ ਲੰਗਰ ਵਾਸਤੇ ਸਬਜ਼ੀਆਂ ਦੀ ਸੇਵਾ ਹੋ ਰਹੀ ਹੈ। ਸਬਜ਼ੀਆਂ ਛਿੱਲੀਆਂ ਜਾ ਰਹੀਆਂ ਨੇ, ਪਿਆਜ਼, ਆਲੂ, ਤੇ ਨਾਲ ਹੀ ਇੱਥੇ ਚਾਹ ਦਾ ਲੰਗਰ ਚੱਲ ਰਿਹਾ, ਜੋ ਕਿ ਬਹੁਤ ਹੀ ਆਨੰਦਦਾਇਕ ਤੇ ਬਹੁਤ ਹੀ ਇੱਧਰ ਸੇਵਾ ਚੱਲ ਰਹੀ ਹੈ। ਹੁਣ ਆਪਾਂ ਘਰ ਆ ਚੁੱਕੇ ਹਾਂ ਤੇ ਟਾਈਮ ਹੋ ਰਿਹਾ ਸਾਢੇ ਕੁ ਅੱਠ, ਸਾਢੇ ਅੱਠ ਮੇ ਵੀ ਨੌ ਵੱਜ ਚੁੱਕੇ ਆ ਤੇ ਠੰਡ ਬਹੁਤ ਜ਼ਿਆਦਾ ਹੈ। ਤੁਸੀਂ ਗਾਇਸ ਦੇਖ ਸਕਦੇ ਹੋ, ਹੁਣ ਵੀ ਇਸ ਟਾਈਮ ਪੂਰੀ ਧੁੰਦ ਹੈ। ਤੇ ਸੋ ਫਿਲਹਾਲ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਸੋ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਸੋ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। Thank you so much, bye bye.